Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਇਹ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਮੰਮੀ, ਬਸ ਬਹੁਤ ਹੋ ਗਿਆ, ਮੈਂ ਫੈਸਲਾ ਕਰ ਲਿਆ, ਮੈਂ ਗਗਨ ਦੇ ਨਾਲ ਨਹੀਂ ਰਹਿਣਾ, ਬਸ। ਸੋਨੀ, ਪਾਗਲਾਂ ਵਰਗੀਆਂ ਗੱਲਾਂ ਨਾ ਕਰ। ਇਹ ਕੀ ਪਾਗਲਪਨ ਆ? ਚੰਗਾ ਵਧੀਆ ਪਰਿਵਾਰ ਆ ਤੇਰਾ, ਗਗਨ ਇੱਕ ਚੰਗਾ ਮੁੰਡਾ ਤੇ ਤੇਰੀ ਇੱਕ ਧੀ ਵੀ ਆ, ਤੂੰ ਇਹ ਕਿਵੇਂ ਭੁੱਲ ਸਕਦੀ ਆ? ਫਿਰ ਇਹ ਕੀ ਭੂਤ ਸਵਾਰ ਹੋਇਆ ਤੇਰੇ ਸਿਰ ਤੇ? ਮੰਮੀ, ਤੁਹਾਨੂੰ ਪਤਾ ਨਾ ਮੈਨੂੰ ਮਾਡਰਨ ਟਾਈਪ ਦੇ ਲੜਕੇ ਪਸੰਦ ਆ, ਇੱਕਦਮ ਫਿਲਮਾਂ ਦੇ ਹੀਰੋ ਵਰਗੇ। ਤੇ ਇਹ ਨਾ ਕੱਪੜੇ ਪਾਉਣ ਦਾ ਢੰਗ, ਨਾ ਹੀ ਰੋਮਾਂਟਿਕ ਆ। ਮੰਮੀ, ਮੇਰੀ ਵੀ ਕੋਈ ਲਾਈਫ ਹੈ ਕਿ ਨਹੀਂ? ਪਾਪਾ ਦੇ ਅਚਾਨਕ ਚਲੇ ਜਾਣ ਤੋਂ ਬਾਅਦ ਤੁਸੀਂ ਤੇ ਤੁਹਾਡੇ ਰਿਸ਼ਤੇਦਾਰਾਂ ਦੇ ਦਬਾਅ ਵਿੱਚ ਆ ਕੇ ਮੈਂ ਗਗਨ ਨਾਲ ਵਿਆਹ ਤਾਂ ਕਰ ਲਿਆ ਸੀ, ਪਰ ਉਹ ਜ਼ਿੰਦਗੀ ਜੋ ਮੈਂ ਜਿਉਣਾ ਚਾਹੁੰਦੀ ਸੀ, ਉਹ ਸੁੱਖ ਜੋ ਮੈਨੂੰ ਚਾਹੀਦਾ ਸੀ, ਉਹ ਮੈਨੂੰ ਕਦੇ ਨਹੀਂ ਮਿਲਿਆ। ਕੀ ਮਤਲਬ ਕਿ ਗਗਨ ਤੈਨੂੰ ਪਿਆਰ ਨਹੀਂ ਕਰਦਾ? ਤੇਰੀਆਂ ਇੱਛਾਵਾਂ ਨੂੰ ਪੂਰਾ ਨਹੀਂ ਕਰਦਾ? ਬੋਲ ਤਾਂ ਸਹੀ, ਆਖਰ ਕਮੀ ਕੀ ਆ ਉਸ ਵਿੱਚ? ਮੰਮੀ, ਉਹ ਗੱਲ ਨਹੀਂ ਆ, ਉਹ ਇੱਕ ਬਹੁਤ ਚੰਗੇ ਇਨਸਾਨ ਹਨ। ਮੇਰੇ ਬਿਨਾਂ ਕਹਿਣ ਤੋਂ ਮੇਰੀ ਹਰ ਰੀਝ ਪੂਰੀ ਕਰ ਦਿੰਦੇ ਹਨ, ਚਾਹੇ ਉਹ ਖਾਣ ਪੀਣ ਦੀ ਹੋਵੇ ਜਾਂ ਫਿਰ ਪਹਿਨਣ ਦੀ। ਮਹਿੰਗੀ ਤੋਂ ਮਹਿੰਗੀ ਚੀਜ਼ ਵੀ ਕਿਉਂ ਨਾ ਹੋਵੇ ਲਿਆ ਕੇ ਦਿੰਦੇ ਹਨ। ਤੇ ਜਦੋਂ ਤੋਂ ਬੇਟੀ ਹੋਈ ਆ ਉਦੋਂ ਤੋਂ ਤਾਂ ਹੋਰ ਜ਼ਿਆਦਾ ਪਰਵਾਹ ਕਰਦੇ ਹਨ ਮੇਰੀ। ਪਰ ਤੁਹਾਨੂੰ ਨਹੀਂ ਪਤਾ, ਮੇਰੀਆਂ ਸਾਰੀਆਂ ਸਹੇਲੀਆਂ ਦੇ ਘਰ ਵਾਲੇ ਇੱਕਦਮ ਟਿਪ ਟੌਪ ਰਹਿੰਦੇ ਆ। ਜੀਨ ਟੀ-ਸ਼ਰਟ ਪਾ ਕੇ ਕਦੇ ਇੱਥੇ ਕਦੇ ਉੱਥੇ ਘੁੰਮਣ ਜਾਂਦੇ ਆ, ਜਮਾਂ ਫਿਲਮੀ ਹੀਰੋ ਵਰਗੀ ਜ਼ਿੰਦਗੀ ਜਿਉਂਦੇ ਆ। ਤੇ ਇਹ ਉਹੀ ਕੋਟ ਪੈਂਟ ਤੇ ਘਰੇ ਆ ਕੇ ਕੁੜਤਾ ਪਜਾਮਾ, ਕੋਈ ਰੋਮਾਂਸ ਨਹੀਂ, ਬਸ ਹਾਂਜੀ ਦੱਸੋ ਜੀ, ਠੀਕ ਹੈ। ਮੇਰੇ ਵੀ ਕੁਝ ਅਰਮਾਨ ਆ ਕਿ ਮੈਂ ਜਦੋਂ ਵੀ ਬਾਹਰ ਜਾਵਾਂ ਤਾਂ ਲੋਕ ਕਹਿਣ ਕਿ ਉਹ ਦੇਖੋ ਹੀਰੋ ਹੀਰੋਇਨ ਜਾ ਰਹੇ ਹਨ, ਤਾਰੀਫਾਂ ਹੋਣ ਮੇਰੀਆਂ। ਪਰ ਇਹ ਤੁਹਾਨੂੰ ਪਤਾ, ਮੇਰੀਆਂ ਸਹੇਲੀਆਂ ਦੇ ਫੇਸਬੁੱਕ ਤੇ ਇੰਨੇ ਕਮੈਂਟ ਤੇ ਲਾਈਕ ਆਉਂਦੇ ਆ ਕਿ ਗੁੱਡ ਲੁਕਿੰਗ, ਵਾਓ, ਹੈਂਡਸਮ ਤੇ ਹੋਰ ਪਤਾ ਨਹੀਂ ਕੀ ਕੀ। ਤੇ ਮੈਂ ਕੀ ਪਾਵਾਂ ਕੁੜਤੇ ਪਜਾਮੇ ਵਾਲੇ ਓਲਡ ਫੈਸ਼ਨ ਵਾਲੇ ਇਨਸਾਨ ਨੂੰ? ਥੋੜ੍ਹਾ ਜਿਹਾ ਤਾਂ ਰੋਮਾਂਟਿਕ ਵੀਡੀਓ ਬਣਾਓ, ਲੋਕਾਂ ਨੂੰ ਜਰਾ ਦਿਖਾਓ। ਲੋਕਾਂ ਦੇ ਸਟਾਈਲ ਦੇ ਨਾਲ ਚੱਲਾਂਗੇ ਤਾਂ ਹੀ ਤਾਂ ਸਾਡੇ ਬੱਚੇ ਵੀ ਮਾਡਰਨ ਬਣਨਗੇ। ਤੁਹਾਨੂੰ ਪਤਾ, ਮੇਰਾ ਸੋਸ਼ਲ ਮੀਡੀਆ ਤੇ ਇੱਕ ਫਰੈਂਡ ਬਣਿਆ, ਬਿਲਕੁਲ ਮੇਰੇ ਸੁਪਨਿਆਂ ਦੇ ਰਾਜਕੁਮਾਰ ਵਰਗਾ। ਇਹੋ ਜਿਹੀ ਰੋਮਾਂਟਿਕ ਹੈਲੋ ਹਾਈ ਕਰਦਾ, ਇਹੋ ਜਿਹੀਆਂ ਗੱਲਾਂ ਕਰਦਾ ਕਿ ਬੰਦਾ ਮੰਤਰਮੁਗਧ ਹੋ ਜਾਂਦਾ। ਮੰਮੀ, ਉਹ ਬਹੁਤ ਹੈਂਡਸਮ ਆ, ਬਿਲਕੁਲ ਰਣਵੀਰ ਕਪੂਰ ਵਰਗਾ। ਬਸ ਮੰਮੀ, ਇੰਨਾ ਸੋਹਣਾ ਕਿ ਪੁੱਛੋ ਹੀ ਨਾ, ਕੀ ਦੱਸਾਂ ਮੈਂ ਤੁਹਾਨੂੰ।
ਚੁੱਪ ਕਰ, ਇਹ ਸੋਸ਼ਲ ਮੀਡੀਆ ਦੇ ਪਿਆਰ ਦਾ ਫਤੂਰ ਜੋ ਚੜ੍ਹਿਆ ਨਾ, ਉਹ ਸਭ ਨਾਟਕ ਆ। ਸੋਸ਼ਲ ਮੀਡੀਆ ਤੇ ਸੱਚ ਘੱਟ ਤੇ ਝੂਠ ਜ਼ਿਆਦਾ ਚੱਲਦਾ। ਇੱਥੇ ਲੋਕ ਬਸ ਫਾਇਦਾ ਚੱਕਣ ਦੇ ਮੌਕੇ 'ਚ ਰਹਿੰਦੇ ਆ। ਤੇਰੀ ਅਸਲ ਜ਼ਿੰਦਗੀ ਹੋਰ ਆ। ਬੇਟਾ, ਗਗਨ ਇੱਕ ਸਮਝਦਾਰ ਇਨਸਾਨ ਆ ਜੋ ਦਿਖਾਵੇ ਵਿੱਚ ਨਹੀਂ ਸਗੋਂ ਸੱਚਾਈ ਵਾਲੀ ਜ਼ਿੰਦਗੀ ਜਿਉਣ ਵਿੱਚ ਯਕੀਨ ਰੱਖਦਾ। ਕਿੰਨੇ ਸਾਲਾਂ ਤੋਂ ਦੇਖ ਰਹੀ ਹਾਂ, ਕਦੇ ਕਿਸੇ ਨੂੰ ਗਲਤ ਨਜ਼ਰਾਂ ਨਾਲ ਨਹੀਂ ਦੇਖਿਆ। ਇਸ ਲਈ ਤੇਰੇ ਲਈ ਚੁਣਿਆ ਸੀ ਉਸ ਨੂੰ ਤੇਰੇ ਪਾਪਾ ਨੇ। ਪਰ ਵਿਆਹ ਤੱਕ ਗੱਲ ਪਹੁੰਚਦੀ ਇਸ ਤੋਂ ਪਹਿਲਾਂ ਹੀ ਉਹ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਦੇਖ ਬੇਟਾ, ਚੰਗਾ ਪਤੀ ਉਹ ਹੁੰਦਾ ਜੋ ਤੁਹਾਨੂੰ ਮਨੋਂ ਚਾਹੇ, ਤੁਹਾਡੀਆਂ ਜ਼ਰੂਰਤਾਂ ਦਾ ਖਿਆਲ ਰੱਖੇ, ਤੁਹਾਡਾ ਸਨਮਾਨ ਕਰੇ ਸਮਾਜ ਵਿੱਚ, ਖਾਸ ਤੌਰ ਤੇ ਘਰ ਪਰਿਵਾਰ ਵਿੱਚ। ਗਗਨ ਨੇ ਕਦੇ ਅਜਿਹਾ ਕੁਝ ਕੀਤਾ ਜਿਸ ਨਾਲ ਤੇਰੇ ਮਾਨ ਸਨਮਾਨ ਨੂੰ ਠੇਸ ਪਹੁੰਚੀ ਹੋਵੇ? ਦੱਸ ਮੈਨੂੰ। ਨਹੀਂ ਮੰਮੀ, ਇਸ ਤਰ੍ਹਾਂ ਤਾਂ ਕਦੇ ਨਹੀਂ ਹੋਇਆ, ਉਹ ਤਾਂ ਬਹੁਤ ਚੰਗੇ ਆ। ਪਰ ਅਚਾਨਕ ਗਗਨ ਨੂੰ ਗੇਟ ਤੇ ਖੜਾ ਦੇਖ ਕੇ ਦੋਨੋਂ ਮਾਵਾਂ ਧੀਆਂ ਚੌਂਕ ਗਈਆਂ। ਗਗਨ ਬੇਟਾ, ਉਹ ਮੰਮੀ ਸਤਿ ਸ਼੍ਰੀ ਅਕਾਲ ਕਹਿ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਸੋਨੀ ਦੀ ਮੰਮੀ ਕਦੇ ਸੋਨੀ ਨੂੰ ਤੇ ਕਦੇ ਆਪਣੀ ਗੋਦ ਵਿੱਚ ਸੁੱਤੀ ਹੋਈ ਦੋਹਤੀ ਨੂੰ ਦੇਖ ਰਹੀ ਸੀ। ਉਹਨਾਂ ਦੋਨਾਂ ਦਾ ਭਵਿੱਖ ਹੁਣ ਹਨੇਰੇ ਵਿੱਚ ਜਾਂਦਾ ਹੋਇਆ ਨਜ਼ਰ ਆ ਰਿਹਾ ਸੀ। ਹਾਏ ਰੱਬਾ, ਜਿਸ ਦਾ ਡਰ ਸੀ ਉਹੀ ਹੋਇਆ। ਸੋਨੀ ਬੇਟਾ, ਜਾ ਕੇ ਗਗਨ ਨੂੰ ਮਨਾ ਤੇ ਛੱਡ ਦੇ ਇਹ ਫਾਲਤੂ ਜਿੱਦ, ਇਹ ਪਾਗਲਪਨ। ਨਹੀਂ ਮੰਮੀ, ਮੈਂ ਫੈਸਲਾ ਕਰ ਚੁੱਕੀ ਹਾਂ। ਉਦੋਂ ਹੀ ਗਗਨ ਬਾਹਰ ਆਇਆ। ਮੰਮੀ, ਅੱਜ ਤੁਸੀਂ ਆਪਣੀ ਦੋਹਤੀ ਨੂੰ ਆਪਣੇ ਨਾਲ ਹੀ ਲੈ ਜਾਓ। ਮੈਂ ਸੋਨੀ ਨਾਲ ਇਕੱਲਿਆਂ ਹੀ। ਬੇਟਾ, ਇਹ ਬੱਚਿਆਂ ਵਾਂਗੂ ਜ਼ਿੱਦ। ਮੰਮੀ, ਇਹ ਸਾਡੇ ਦੋਨਾਂ ਪਤੀ ਪਤਨੀ ਦਾ ਮਾਮਲਾ, ਤੁਸੀਂ ਵੱਡੇ ਹੋ, ਪਲੀਜ਼ ਤੁਸੀਂ ਦਖਲਅੰਦਾਜ਼ੀ ਨਾ ਕਰੋ। ਫੈਸਲਾ ਤਾਂ ਅਸੀਂ ਹੀ ਕਰਨਾ ਹੈ। ਤੁਸੀਂ ਖਾਣਾ ਖਾ ਲਓ, ਫਿਰ ਮੈਂ ਤੁਹਾਨੂੰ ਘਰ ਤੱਕ ਛੱਡ ਆਵਾਂਗਾ। ਪਰ ਬੇਟਾ, ਮੈਂ ਇੱਥੇ ਰੁਕ ਜਾਂਦੀ। ਨਹੀਂ ਨਹੀਂ ਮੰਮੀ, ਅੱਜ ਸਾਨੂੰ ਦੋਨਾਂ ਨੂੰ ਇਕੱਲਿਆਂ ਸਮਾਂ ਚਾਹੀਦਾ ਇਹ ਸਭ ਨਿਪਟਾਉਣ ਦੇ ਲਈ। ਤਾਂ ਤੁਸੀਂ ਦੋਨੋਂ ਹੱਥ ਜੋੜਦਿਆਂ ਗਗਨ ਕਹਿਣ ਲੱਗਾ। ਸੋਨੀ ਦੀ ਮੰਮੀ ਭਿੱਜੀਆਂ ਪਲਕਾਂ ਨੂੰ ਪੂੰਝਣ ਲੱਗੀ। ਪਤੀ ਦੇ ਜਾਣ ਤੋਂ ਬਾਅਦ ਇਕੱਲੀ ਮਾਂ ਜਵਾਨ ਬੇਟੀ ਨੂੰ ਇੱਕ ਚੰਗੇ ਇਨਸਾਨ ਨਾਲ ਵਿਆਹ ਕੇ ਜਿੱਥੇ ਆਪਣੇ ਆਪ ਨੂੰ ਸਮਝ ਰਹੀ ਸੀ ਕਿ ਉਹ ਸੱਚਮੁੱਚ ਕਿਸਮਤ ਵਾਲੀ ਹੈ, ਪਰ ਅੱਜ ਧੀ ਦੀ ਨਾਦਾਨੀ ਦੇ ਨਾਲ ਘਰ ਨੂੰ ਉਜੜਨ ਤੇ ਇੱਕ ਪਰਿਵਾਰ ਨੂੰ ਬਰਬਾਦ ਹੁੰਦੇ ਦੇਖ ਕੇ ਬਿਨਾਂ ਰੋਣ ਤੋਂ ਉਹ ਕੁਝ ਨਹੀਂ ਸੀ ਕਰ ਸਕੀ। ਪੂਰੇ ਰਸਤੇ ਕਾਰ ਵਿੱਚ ਬੈਠੀ ਉਹ ਗਗਨ ਨੂੰ ਕਹਿੰਦੀ ਰਹੀ ਕਿ ਉਹ ਸੋਨੀ ਨੂੰ ਸਮਝਾਵੇਗੀ, ਉਹ ਮੰਨ ਜਾਏਗੀ ਬੇਟਾ। ਪਰ ਗਗਨ ਨੇ ਕਿਹਾ, ਦੇਖੋ ਮੰਮੀ, ਪਤੀ ਪਤਨੀ ਦਾ ਰਿਸ਼ਤਾ ਵਿਸ਼ਵਾਸ ਦੇ ਨਾਜ਼ੁਕ ਧਾਗੇ ਨਾਲ ਬੰਨਿਆ ਹੁੰਦਾ ਤੇ ਜਦੋਂ ਵਿਸ਼ਵਾਸ ਡੋਲਣ ਲੱਗੇ ਤਾਂ ਖੈਰ ਦੇਖਦੇ ਹਾਂ, ਫਿਲਹਾਲ ਤੁਸੀਂ ਬੱਚੀ ਦਾ ਤੇ ਆਪਣਾ ਧਿਆਨ ਰੱਖਣਾ, ਕਹਿ ਕੇ ਗਗਨ ਵਾਪਸ ਆ ਗਿਆ। ਤਾਂ ਸੋਨੀ ਨੂੰ ਕੁਝ ਸ਼ਰਮਿੰਦਗੀ ਮਹਿਸੂਸ ਹੋ ਰਹੀ ਸੀ। ਗਗਨ ਅੰਦਰ ਗਿਆ ਤੇ ਕੱਪੜੇ ਬਦਲ ਕੇ ਵਾਪਸ ਬੈੱਡਰੂਮ ਵਿੱਚ ਆ ਗਿਆ। ਸੋਨੀ, ਮੈਂ ਤੇਰੇ ਤੇ ਸ਼ਰਨ ਦੇ ਬਾਰੇ ਜਾਣਦਾ ਹਾਂ। ਤੂੰ ਉਸ ਨੂੰ ਪਸੰਦ ਕਰਦੀ ਆਂ ਤੇ ਸ਼ਾਇਦ ਪਿਆਰ ਵੀ। ਤੈਨੂੰ ਲੱਗਦਾ ਤੇਰੀ ਜ਼ਿੰਦਗੀ ਉਸ ਦੇ ਨਾਲ ਚੰਗੀ ਗੁਜ਼ਰੇਗੀ ਤੇ ਮੈਂ ਤੈਨੂੰ ਨਹੀਂ ਰੋਕਾਂਗਾ। ਪਰ ਤੇਰੇ ਪਾਪਾ ਤੇ ਮੰਮੀ ਨੇ ਮੈਨੂੰ ਤੇਰੇ ਜੀਵਨ ਸਾਥੀ ਦੇ ਰੂਪ ਵਿੱਚ ਚੁਣਿਆ ਸੀ ਤੇ ਇੱਕ ਮਾਤਾ-ਪਿਤਾ ਧੀਆਂ ਦੇ ਲਈ ਕੇਵਲ ਚੰਗਾ ਹੀ ਸੋਚਦੇ ਹਨ, ਚੰਗਾ ਹੀ ਕਰਦੇ ਹਨ। ਉਹਨਾਂ ਦੇ ਲਈ ਤੇਰੇ ਕੋਲੋਂ ਸਿਰਫ ਕੱਲ੍ਹ ਸਵੇਰੇ 10 ਵਜੇ ਤੱਕ ਦਾ ਸਮਾਂ ਮੰਗਦਾ ਹਾਂ। ਦੇਵੇਂਗੀ? ਜੀ ਮੈਂ ਸਮਝੀ ਨਹੀਂ। ਦੇਖ ਸੋਨੀ, ਸਭ ਤੋਂ ਪਹਿਲਾਂ ਮੈਂ ਤੈਨੂੰ ਪੁੱਛਣਾ ਚਾਹੁੰਦਾ ਕਿ ਮੇਰੇ ਵੱਲੋਂ ਕੋਈ ਕਮੀ ਰਹਿ ਗਈ ਪਿਆਰ ਵਿੱਚ, ਇਸ ਘਰ ਵਿੱਚ, ਖਾਣ ਪੀਣ ਜਾਂ ਤੇਰੀਆਂ ਇੱਛਾਵਾਂ ਪੂਰੀਆਂ ਕਰਨ ਵਿੱਚ, ਜਾਂ ਫਿਰ ਮੇਰੀ ਮਰਦਾਨਗੀ ਵਿੱਚ? ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਤਾਂ ਕੁਝ ਨਹੀਂ ਆ। ਸਗੋਂ ਤੁਸੀਂ ਤਾਂ ਅੱਜ ਤੱਕ ਮੈਨੂੰ ਸਭ ਕੁਝ ਦਿੱਤਾ ਜਿਸ ਦੀ ਸ਼ਾਇਦ ਮੈਂ ਹੱਕਦਾਰ ਵੀ ਨਹੀਂ ਸੀ। ਪਰ ਮੈਨੂੰ ਕਿਤੇ ਨਾ ਕਿਤੇ ਅਜਿਹਾ ਲੱਗਦਾ ਕਿ ਮੇਰੇ ਸੁਪਨਿਆਂ ਦਾ ਰਾਜਕੁਮਾਰ, ਉਹ ਹੀਰੋ, ਉਹ ਸਾਥੀ ਤੁਸੀਂ, ਪਲੀਜ਼, ਮਤਲਬ ਤੁਸੀਂ ਉਹ ਰੋਮਾਂਟਿਕ, ਚਾਰਮਿੰਗ। ਸੋਨੀ, ਇਹ ਸਭ ਮੈਂ ਵੀ ਕਰ ਸਕਦਾ। ਇਹ ਸਟਾਈਲਿਸ਼ ਹੀਰੋ ਵਾਂਗੂ ਰਹਿਣਾ, ਕੁੜੀਆਂ ਨੂੰ ਰੋਮਾਂਟਿਕ ਮੈਸੇਜ ਭੇਜਣਾ ਵਗੈਰਾ ਵਗੈਰਾ। ਪਰ ਤੂੰ ਕਦੇ ਸੋਚਿਆ ਇਸ ਨਾਲ ਸਾਡੀ ਸੁਖੀ ਜ਼ਿੰਦਗੀ ਤੇ ਕੀ ਅਸਰ ਹੋਵੇਗਾ? ਸ਼ਾਇਦ ਨਹੀਂ। ਚੱਲ ਛੱਡ, ਕੋਈ ਹੋਰ ਕੁੜੀ ਮੈਨੂੰ ਦੇਖ ਕੇ ਮੇਰੇ ਨਾਲ ਚਿੰਬੜ ਜਾਵੇ, ਮੇਰੇ ਬਾਰੇ ਕੁਝ ਅਜਿਹਾ ਕਹੇ ਜੋ ਇੱਕ ਪਤਨੀ ਹੋਣ ਦੇ ਨਾਤੇ ਜਾਂ ਇੱਕ ਬੇਟੀ ਹੋਣ ਦੀ ਮਾਂ ਹੋਣ ਦੇ ਨਾਤੇ ਤੂੰ ਬਰਦਾਸ਼ਤ ਕਰ ਸਕੇਂਗੀ? ਨਹੀਂ ਨਾ। ਇਸ ਤਰ੍ਹਾਂ ਫੈਸ਼ਨੇਬਲ ਬਣ ਕੇ ਦੂਜਿਆਂ ਨੂੰ ਧੋਖਾ ਦੇਣਾ ਜਾਂ ਕਿਸੇ ਹੋਰ ਦੀ ਜ਼ਿੰਦਗੀ ਜਾਂ ਪਰਿਵਾਰ ਨਾਲ ਖੇਡਣਾ ਮੈਨੂੰ ਮੇਰੇ ਮੰਮੀ ਪਾਪਾ ਨੇ, ਮੇਰੇ ਪਰਿਵਾਰ ਨੇ ਨਹੀਂ ਸਿਖਾਇਆ। ਇਹ ਸਭ ਇੱਕ ਦਿਖਾਵਾ ਹੈ, ਧੋਖਾ ਇਸ ਫਰੇਬੀ ਦੁਨੀਆ ਦਾ, ਇਹ ਸੁਪਨਿਆਂ ਦੀ ਜਾਦੂਈ ਜ਼ਿੰਦਗੀ ਜੋ ਹਕੀਕਤ ਤੋਂ ਬਹੁਤ ਦੂਰ ਆ। ਸੋਨੀ, ਮੈਂ ਤੈਨੂੰ ਕਦੇ ਆਪਣੀ ਜ਼ਿੰਦਗੀ ਵਿੱਚ ਦਬਾਅ ਬਣਾ ਕੇ ਜਿਉਣ ਲਈ ਮਜਬੂਰ ਨਹੀਂ ਕੀਤਾ। ਤੈਨੂੰ ਹਰ ਕਦਮ ਤੇ ਸਾਥੀ ਬਣਾ ਕੇ ਤੇਰੇ ਨਾਲ ਚੱਲਦਾ ਰਿਹਾ। ਪਰ ਤੈਨੂੰ ਮੇਰੇ ਤੇ ਸ਼ਰਨ ਦੇ ਬਾਰੇ ਵਿੱਚ ਇੱਕ ਰਾਤ ਜਦੋਂ ਤੂੰ ਸੌਂ ਰਹੀ ਸੀ ਤਾਂ ਲਗਭਗ 2 ਵਜੇ ਦੇ ਆਸ-ਪਾਸ ਮੈਂ ਵਾਸ਼ਰੂਮ ਗਿਆ ਸੀ ਤਾਂ ਤੇਰੇ ਮੋਬਾਈਲ ਤੇ ਨੋਟੀਫਿਕੇਸ਼ਨ ਬਾਰ-ਬਾਰ ਆ ਰਿਹਾ ਸੀ। ਤੂੰ ਗੂੜ੍ਹੀ ਨੀਂਦ ਵਿੱਚ ਸੀ। ਮੈਂ ਬਸ ਫੋਨ ਚੱਕ ਕੇ ਟੇਬਲ ਤੇ ਰੱਖਣ ਹੀ ਲੱਗਾ ਸੀ ਕਿ ਦੇਖਿਆ ਉਹ ਨੋਟੀਫਿਕੇਸ਼ਨ ਸ਼ਰਨ ਨਾਂ ਦੇ ਕਿਸੇ ਵਿਅਕਤੀ ਦਾ ਸੀ। ਫਿਰ ਮੈਂ ਮੈਸੇਜ ਪੜ੍ਹੇ ਤੇ ਪਿਛਲੀ ਸਾਰੀ ਚੈਟ ਵੀ।
ਸ਼ਾਇਰੀ ਨਾਲ ਭਰੀਆਂ ਹੋਈਆਂ ਗੱਲਾਂ, ਫੋਟੋਆਂ ਵਗੈਰਾ। ਉਸ ਸਮੇਂ ਮੈਨੂੰ ਇੱਕ ਝਟਕਾ ਜਿਹਾ ਲੱਗਿਆ। ਫਿਰ ਜਦੋਂ ਤੇਰੇ ਰਿਪਲਾਈ ਦੇਖੇ, ਉਸ ਸਮੇਂ ਤਾਂ ਮੈਂ ਬਲੈਂਕ ਹੀ ਹੋ ਗਿਆ ਸੀ। ਸੋਚਿਆ ਤੈਨੂੰ ਉਠਾ ਕੇ ਪੁੱਛਾਂ, ਪਰ ਫਿਰ ਸੋਚਿਆ ਸ਼ਾਇਦ ਕੋਈ ਨੌਟੰਕੀ ਹਾਸਾ ਮਜ਼ਾਕ ਕਰਦੀ ਹੋਵੇਂ ਤੂੰ, ਕਿਉਂਕਿ ਆਈਡੀ ਤੇ ਤੇਰੀ ਫੋਟੋ ਵੀ ਫੇਕ ਸੀ। ਖੈਰ, ਫਿਰ ਮੈਂ ਦਿਲ ਨੂੰ ਸਮਝਾ ਕੇ ਆਪਣੇ ਆਪ ਨੂੰ ਸ਼ਾਂਤ ਕਰ ਲਿਆ, ਪਰ ਮਨ ਵਿੱਚ ਕਿਤੇ ਨਾ ਕਿਤੇ ਤੈਨੂੰ, ਆਪਣੇ ਪਰਿਵਾਰ ਨੂੰ ਗਵਾਉਣ ਦਾ ਡਰ ਬੈਠ ਚੁੱਕਿਆ ਸੀ। ਸੋਨੀ, ਤੇਰੇ ਇਸ ਕਦਮ ਨਾਲ ਮੇਰਾ, ਸਾਡੀ ਧੀ ਤੇ ਮੰਮੀ ਦਾ ਭਵਿੱਖ ਉੱਜੜ ਜਾਣਾ। ਮੈਂ ਸੋਚਿਆ ਕਿ ਸਮੇਂ ਦੇ ਨਾਲ ਤੂੰ ਸਮਝ ਜਾਏਂਗੀ। ਮੈਂ ਤੈਨੂੰ ਜਾਂ ਮੰਮੀ ਨੂੰ ਦੱਸ ਕੇ ਸ਼ਰਮਿੰਦਾ ਨਹੀਂ ਸੀ ਕਰਨਾ ਚਾਹੁੰਦਾ, ਇਸ ਲਈ ਚੁੱਪ ਰਿਹਾ। ਪਰ ਅੱਜ ਜਦੋਂ ਤੂੰ ਇਹ ਸਭ ਕਿਹਾ ਤਾਂ ਸੋਨੀ, ਮੈਂ ਤੈਨੂੰ ਰੋਕਾਂਗਾ ਨਹੀਂ, ਪਰ ਮੈਂ ਤੈਨੂੰ ਤੇ ਤੇਰੇ ਇਸ ਫਿਤੂਰ ਨੂੰ ਦੂਰ ਕਰਨਾ ਚਾਹੁੰਦਾ। ਇੱਕ ਦੋਸਤ ਹੋਣ ਦੇ ਨਾਤੇ ਸਵੇਰੇ 10 ਵਜੇ ਤੱਕ ਦਾ ਸਮਾਂ ਚਾਹੀਦਾ, ਇਸ ਤੋਂ ਬਾਅਦ ਮੈਂ ਤੈਨੂੰ ਨਹੀਂ ਰੋਕਾਂਗਾ। ਕੀ ਤੂੰ ਮੈਨੂੰ ਇਹ ਵਕਤ, ਮਤਲਬ ਅੱਜ ਦੀ ਰਾਤ ਤੇ ਸਵੇਰ ਦੇ ਕੁਝ ਘੰਟੇ ਦੇਵੇਂਗੀ? ਹਾਂਜੀ ਦੱਸੋ, ਤੁਸੀਂ ਜੋ ਕਹੋਗੇ ਮੈਂ ਕਰਨ ਲਈ ਤਿਆਰ ਹਾਂ। ਠੀਕ ਹੈ, ਕਹਿ ਕੇ ਗਗਨ ਫਿਰ ਆਪਣੇ ਕਮਰੇ ਵਿੱਚ ਚਲਾ ਗਿਆ। ਗਗਨ ਵਾਪਸ ਆਇਆ ਤਾਂ ਆਪਣਾ ਲੈਪਟਾਪ ਲੈ ਕੇ ਬੈਠ ਗਿਆ। ਆ ਜਾ ਸੋਨੀ, ਤੂੰ ਆਪਣਾ ਫੋਨ ਲੈ ਕੇ ਇੱਥੇ ਮੇਰੇ ਕੋਲ ਹੀ ਬੈਠ ਜਾ। ਸੋਨੀ ਗਗਨ ਦੀ ਗੱਲ ਮੰਨ ਕੇ ਮੋਬਾਈਲ ਲੈ ਆਈ। ਸੋਨੀ, ਹੁਣ ਸ਼ਰਨ ਨਾਲ ਰੋਜ਼ ਵਾਂਗ ਚੈਟ ਕਰ। ਜੀ, ਪਰ ਤੁਸੀਂ, ਮੇਰਾ ਮਤਲਬ। ਹਾਂ ਹਾਂ, ਕੋਈ ਗੱਲ ਨਹੀਂ, ਘਬਰਾਉਣਾ ਨਹੀਂ, ਤੂੰ ਬਸ ਉਵੇਂ ਹੀ ਕਰ ਜਿਵੇਂ ਮੈਂ ਕਹਿ ਰਿਹਾ। ਸੋਨੀ ਨੇ ਉਸੇ ਤਰ੍ਹਾਂ ਹੀ ਕੀਤਾ ਤੇ ਸ਼ਰਨ ਦੇ ਨਾਲ ਚੈਟਿੰਗ ਕਰਨੀ ਸ਼ੁਰੂ ਕਰ ਦਿੱਤੀ। ਉਦੋਂ ਤੱਕ ਗਗਨ ਲੈਪਟਾਪ ਲੈ ਕੇ ਕੁਝ ਕਰਨ ਲੱਗਾ। ਤਕਰੀਬਨ 10 ਮਿੰਟ ਬਾਅਦ ਉਸਨੇ ਸੋਨੀ ਨੂੰ ਕਿਹਾ, ਸ਼ਰਨ ਨੂੰ ਕਹਿ ਤੂੰ ਆਪਣੇ ਘਰ ਵਾਲਿਆਂ ਤੋਂ ਹੁਣ ਦੁਖੀ ਹੋ ਚੁੱਕੀ ਆਂ। ਜੇ ਉਹ ਤੈਨੂੰ ਸੱਚਾ ਪਿਆਰ ਕਰਦਾ ਤਾਂ ਆਪਾਂ ਦੋਵੇਂ ਭੱਜ ਚੱਲੀਏ। ਕੀ ਗੱਲ ਕਹਿ ਰਹੇ ਹੋ? ਸੋਨੀ ਦੀ ਸਮਝ ਵਿੱਚ ਨਹੀਂ ਸੀ ਆ ਰਿਹਾ। ਕੀ ਗਗਨ ਉਸ ਤੋਂ ਇਹ ਸਭ ਕਿਉਂ ਕਰਵਾ ਰਿਹਾ? ਹੁਣ ਤੱਕ ਤਾਂ ਉਹ ਸਿਰਫ ਮੈਨੂੰ ਪਿਆਰ ਕਰਨ ਦੀ ਦੁਹਾਈ ਦੇ ਰਿਹਾ ਸੀ। ਲੱਗਦਾ ਮੇਰੇ ਤੋਂ ਪਿੱਛਾ ਛੁਡਾਉਣ ਦੇ ਲਈ ਹੁਣ ਗਗਨ ਤਿਆਰ ਹੋ ਗਿਆ। ਖੈਰ, ਚਾਹੁੰਦੀ ਤਾਂ ਮੈਂ ਵੀ ਇਹੀ ਹਾਂ, ਕਿਉਂ ਕੋਈ ਰਹੇ ਓਲਡ ਫੈਸ਼ਨੇਬਲ ਬੰਦੇ ਦੇ ਨਾਲ। ਤੇ ਉਹ ਸ਼ਰਨ ਦੇ ਨਾਲ ਆਪਣੇ ਮਨ ਦਾ ਗੁਬਾਰ ਕੱਢਣ ਲੱਗੀ। ਸ਼ਰਨ ਨੇ ਕਿਹਾ, ਡੀਅਰ, ਮੈਂ ਤੇਰੇ ਨਾਲ ਹੀ ਜ਼ਿੰਦਗੀ ਬਿਤਾਉਣਾ ਚਾਹੁੰਦਾ ਹਾਂ। ਮੈਨੂੰ ਭੱਜਣ ਵਿੱਚ ਕੋਈ ਇਤਰਾਜ਼ ਨਹੀਂ। ਹਾਂ, ਮੈਂ ਤੈਨੂੰ ਪਿਆਰ ਕਰਦਾ, ਪਰ ਭੱਜ ਕੇ ਕਿਤੇ ਜਾਣ ਲਈ ਪੈਸਿਆਂ ਦੀ ਜ਼ਰੂਰਤ ਹੁੰਦੀ ਆ, ਜੋ ਫਿਲਹਾਲ ਮੇਰੇ ਕੋਲ ਨਹੀਂ ਹਨ।
ਇਸ ਤੋਂ ਪਹਿਲਾਂ ਸੋਨੀ ਕੁਝ ਲਿਖੇ, ਗਗਨ ਨੇ ਕਿਹਾ, ਤੂੰ ਲਿਖ, 4-5 ਲੱਖ ਤਾਂ ਹੈ ਮੇਰੇ ਕੋਲ, ਇਸ ਨਾਲ ਹੀ ਸ਼ੁਰੂਆਤ ਕਰਾਂਗੇ ਨਵੀਂ ਜ਼ਿੰਦਗੀ ਦੀ। ਤੇ ਦੂਜੇ ਪਾਸਿਓਂ ਜਵਾਬ ਆਇਆ, ਵਾਹ, ਪਰ ਤੇਰੇ ਕੋਲ ਕੁਝ ਗਹਿਣੇ ਵੀ ਤਾਂ ਹੋਣਗੇ, ਤੇਰੇ ਪਾਪਾ ਦਾ ਕ੍ਰੈਡਿਟ ਕਾਰਡ ਵਗੈਰਾ ਸਭ ਲੈ ਲਵੀਂ। ਸੋਨੀ ਨੇ ਗਗਨ ਵੱਲ ਦੇਖਿਆ। ਗਗਨ ਨੇ ਕਿਹਾ, ਉਸ ਨੂੰ ਕਹਿ ਚੰਗਾ ਠੀਕ ਆ, ਕੁਝ ਹੋਰ ਵੀ ਸ਼ਾਇਦ ਪੈਸੇ। ਉਹ ਲੱਗਦਾ ਕੋਈ ਆ ਗਿਆ ਬਾਹਰ, ਥੋੜੀ ਦੇਰ ਬਾਅਦ ਗੱਲ ਕਰਾਂਗੀ। ਉਧਰੋਂ ਸ਼ਰਨ ਕਹਿਣ ਲੱਗਾ, ਓਕੇ, ਪਰ ਜਲਦੀ, ਤੇਰੇ ਬਿਨਾਂ ਮੈਨੂੰ ਚੈਨ ਨਹੀਂ ਆਉਣਾ ਪੂਰੀ ਰਾਤ। ਓਕੇ, ਲਵ you ਜਾਨੂ। ਅੱਜ ਪਹਿਲੀ ਵਾਰ ਸ਼ਰਨ ਨੇ ਲਵ you ਜਾਨੂ ਕਿਹਾ ਸੀ, ਨਹੀਂ ਤਾਂ ਹੁਣ ਤੱਕ ਸਿਰਫ ਤੇਰੇ ਨਾਲ ਪਿਆਰ ਹੋ ਗਿਆ, ਤੁਸੀਂ ਮਿਲੋ, ਇਹੋ ਜਿਹੀ ਗੱਲ ਹੁੰਦੀ ਸੀ। ਸੋਨੀ ਨੇ ਗਗਨ ਵੱਲ ਦੇਖ ਕੇ ਕਿਹਾ, ਤੁਸੀਂ ਇਸ ਤਰ੍ਹਾਂ ਕਿਉਂ ਲਿਖਵਾਇਆ, ਮੈਨੂੰ ਕੁਝ ਸਮਝ ਨਹੀਂ ਆ ਰਿਹਾ। ਗਗਨ ਹੱਸਿਆ ਤੇ ਲੈਪਟਾਪ ਦੀ ਸਕਰੀਨ ਤੇ ਇਸ਼ਾਰਾ ਕਰਦੇ ਹੋਏ ਕਹਿਣ ਲੱਗਾ, ਹੁਣ ਦੇਖੀ ਤੇਰੇ ਸ਼ਰਨ ਨੂੰ ਇੱਥੇ ਸਕਰੀਨ ਤੇ। ਸੋਨੀ ਨੇ ਦੇਖਿਆ ਗਗਨ ਨੇ ਫੇਕ ਆਈਡੀ ਬਣਾਈ, ਇੱਕ ਖੂਬਸੂਰਤ ਕੁੜੀ ਦੀ ਫੋਟੋ ਲਗਾ ਕੇ ਨਾਮ ਐਂਜਲ ਰੱਖ ਦਿੱਤਾ ਤੇ ਸ਼ਰਨ ਨੂੰ ਸਰਚ ਕਰਕੇ ਫਰੈਂਡ ਰਿਕੁਐਸਟ ਭੇਜ ਦਿੱਤੀ। ਤੁਰੰਤ ਦੂਜੇ ਪਾਸਿਓਂ ਰਿਕੁਐਸਟ ਐਕਸੈਪਟ ਹੋ ਗਈ। ਹੈਲੋ ਜੀ। ਹੈਲੋ, ਤੁਸੀਂ ਬਹੁਤ ਸੋਹਣੇ ਹੋ ਜੀ। Thank you. ਵੈਸੇ ਤੁਸੀਂ ਵੀ ਬਹੁਤ ਹੈਂਡਸਮ ਹੋ, ਬਿਲਕੁਲ ਸਲਮਾਨ ਖਾਨ ਵਰਗੇ ਜੀ। Thank you. ਹਾਂ, ਤੁਸੀਂ ਬਹੁਤ ਰੋਮਾਂਟਿਕ ਸ਼ਾਇਰੀ ਵੀ ਕਰਦੇ ਹੋ, ਕਾਫੀ ਪੋਸਟਾਂ ਦੇਖੀਆਂ ਤੁਹਾਡੀਆਂ ਜਾਂ ਚੋਰੀ ਕੀਤੀਆਂ? ਹਾਂਜੀ ਹਾਂ, ਮੇਰੀਆਂ ਨੇ, ਬੰਦੇ ਦਾ ਟੈਲੈਂਟ ਹੈ, ਬਾਕੀ ਤੁਹਾਡੇ ਲਈ ਪੇਸ਼ ਕਰਦਾ, ਤੁਸੀਂ ਦੱਸੋ। ਕਹਿ ਕੇ ਉਸਨੇ ਜ਼ਬਰਦਸਤ ਸ਼ਾਇਰੀ ਭੇਜੀ। ਵਾਹ ਵਾਹ, thanks. ਅੱਛਾ, ਤੁਸੀਂ ਵਿਆਹੇ ਹੋ? ਨਹੀਂ ਨਹੀਂ। ਸੱਚੀ? ਤੁਹਾਡਾ ਕੋਈ ਬॉयਫ੍ਰੈਂਡ ਨਹੀਂ? ਐਕਚੁਅਲੀ ਤੁਹਾਡੇ ਵਰਗੇ ਮੁੰਡਿਆਂ ਨੂੰ ਮੇਰੇ ਵਰਗੀਆਂ ਕੁੜੀਆਂ ਕਿੱਥੇ ਪਸੰਦ ਹੁੰਦੀਆਂ। ਕੀ ਯਾਰ, ਤੇਰੀ ਵਰਗੀ ਕੁੜੀ ਮਿਲ ਜਾਏ ਤਾਂ ਜ਼ਿੰਦਗੀ ਗੁਲਜ਼ਾਰ ਹੋ ਜਾਵੇ। ਮਿਲੀਏ ਕਿਤੇ? ਮਿਲ ਤਾਂ ਸਕਦੇ ਆ, ਪਰ ਕੀ? ਐਕਚੁਅਲੀ ਮੇਰੇ ਪਾਪਾ ਯਾਰ ਉਹ ਥੋੜੇ ਨਾ ਗੁੱਸੇ ਵਾਲੇ ਆ, ਲੱਖਾਂ ਦਾ ਬਿਜ਼ਨਸ ਆ ਉਹਨਾਂ ਦਾ, ਉਹ ਆਪਣੀ ਪਸੰਦ ਦੇ ਮੁੰਡੇ ਨਾਲ ਉਹੀ ਰਾਗ, ਸ਼ਰੀਫ ਮੁੰਡਾ ਵਗੈਰਾ ਵਗੈਰਾ। ਯਾਰ ਮੈਨੂੰ ਇੱਕਦਮ ਹੀਰੋ ਟਾਈਪ ਦੇ ਮੁੰਡੇ ਪਸੰਦ ਆ, ਤੁਹਾਡੇ ਵਰਗੇ। ਅੱਛਾ ਜੀ, ਦੇਖੋ ਮੈਂ ਤਾਂ ਕਹਿੰਦਾ ਵਿਆਹ ਆਪਣੀ ਮਰਜ਼ੀ ਨਾਲ ਕਰਨਾ ਚਾਹੀਦਾ। ਤੁਸੀਂ ਕਿੱਥੇ ਰਹਿੰਦੇ ਹੋ? ਇੱਥੇ ਹੀ ਮਾਡਲ ਟਾਊਨ ਵਿੱਚ। ਕੀ ਮਾਡਲ ਟਾਊਨ? ਉੱਥੇ ਤਾਂ ਸਾਡੇ 2 ਬੰਗਲੇ ਆ। ਤੁਹਾਡਾ ਬੰਗਲਾ ਨੰਬਰ?
ਨਹੀਂ, ਤੁਸੀਂ ਗਲਤ ਸਮਝ ਗਏ, ਐਕਚੁਅਲੀ ਮੈਂ ਤਾਂ ਚੰਡੀਗੜ੍ਹ ਤੋਂ ਆ। ਹੁਣ ਪਾਪਾ ਨਾਲ ਬਣਦੀ ਨਹੀਂ ਤੇ ਇੱਥੇ ਇੱਕ ਦੋਸਤ ਦੇ ਘਰੇ ਰਹਿੰਦਾ। ਕੋਈ ਗੱਲ ਨਹੀਂ, ਪਰ ਬੰਗਲਾ ਨੰਬਰ ਤਾਂ ਦੱਸੋ, ਮਿਲਦੇ ਆ ਨਾ? ਨਹੀਂ ਯਾਰ, ਉਹ ਦੋਸਤ ਦਾ ਬੰਗਲਾ, ਉੱਥੇ ਲੋਕਾਂ ਦੇ ਵਿੱਚ ਐਵੇਂ ਹੀ, ਮਤਲਬ ਲੋਕਾਂ ਦਾ ਕੰਮ ਅੱਗ ਲਾਉਣਾ ਹੁੰਦਾ। ਕਿਸੇ ਹੋਟਲ ਵਿੱਚ ਮਿਲਦੇ ਆ ਨਾ? ਹੋਟਲ? ਮੇਰੇ ਕੋਲ ਇੱਥੇ ਸਾਰੇ ਹੋਟਲਾਂ ਦੀ ਮੈਂਬਰਸ਼ਿਪ ਆ, ਦੱਸੋ ਕਿੱਥੇ ਮਿਲੀਏ? ਇੱਕ ਮਿੰਟ, ਸ਼ਾਇਦ ਨੈਟਵਰਕ ਪ੍ਰੋਬਲਮ। ਡਿਸਕਨੈਕਟ। ਦੇਖਿਆ ਹੁਣ? ਗਗਨ ਸੋਨੀ ਨੂੰ ਕਹਿਣ ਲੱਗਾ, ਇਹ ਸ਼ਰਨ ਵਰਗੇ ਮੁੰਡੇ ਸਿਰਫ ਕੁੜੀਆਂ ਨੂੰ ਫਸਾ ਕੇ ਉਹਨਾਂ ਤੋਂ ਪਹਿਲਾਂ ਪੈਸੇ ਲੁੱਟਦੇ ਤੇ ਕੁਝ ਸਮੇਂ ਤੱਕ ਉਹਨਾਂ ਨਾਲ ਸਰੀਰਕ ਰਿਸ਼ਤੇ ਬਣਾ ਕੇ ਉਹਨਾਂ ਦਾ ਸ਼ੋਸ਼ਣ ਕਰਦੇ ਹਨ। ਫਿਰ ਜਾਂ ਤਾਂ ਉਹਨਾਂ ਨੂੰ ਵੇਚ ਦਿੰਦੇ ਹਨ ਜਾਂ ਧੋਖਾ ਦੇ ਕੇ ਪੈਸੇ ਲੈ ਕੇ ਉਹਨਾਂ ਨੂੰ ਛੱਡ ਕੇ ਫਰਾਰ ਹੋ ਜਾਂਦੇ ਹਨ। ਹੁਣ ਤੂੰ ਫਿਰ ਸ਼ਰਨ ਨੂੰ ਕਹਿ, ਪੈਸਾ ਤੇ ਗਹਿਣੇ ਮਿਲ ਗਏ ਹਨ, ਬਸ ਤੂੰ ਭੱਜਣ ਲਈ ਤਿਆਰ ਹੋ ਜਾ। ਪਰ ਪਹਿਲਾਂ ਮੈਂ ਉਸ ਦਾ ਕਾਰੋਬਾਰ ਦੇਖਣਾ ਚਾਹੁੰਦੀ ਹਾਂ। ਸੋਨੀ ਨੇ ਦੁਬਾਰਾ ਚੈਟਿੰਗ ਸ਼ੁਰੂ ਕੀਤੀ ਤੇ ਗਗਨ ਦੀਆਂ ਕਈਆਂ ਗੱਲਾਂ ਸ਼ਰਨ ਦੇ ਅੱਗੇ ਦੁਹਰਾ ਦਿੱਤੀਆਂ। ਉਹ ਇੱਥੇ ਵਾਲਾ ਘਰ ਦੇਖ ਕੇ ਕੀ ਕਰੇਂਗੀ? ਵੈਸੇ ਵੀ ਅਸੀਂ ਭੱਜਣਾ, ਅਸੀਂ ਤਾਂ ਨਵੀਂ ਦੁਨੀਆ ਵਸਾਵਾਂਗੇ। ਕਿੱਥੇ ਜਾਵਾਂਗੇ? ਦਿੱਲੀ। ਸੋਨੀ ਲਿਖ, ਉੱਥੇ ਤੇਰੇ ਅੰਕਲ ਰਹਿੰਦੇ ਹਨ ਜੋ ਪੁਲਿਸ ਵਿੱਚ ਹਨ, ਫੜੇ ਜਾਵਾਂਗੇ। ਸੋਨੀ ਨੇ ਉਸੇ ਤਰ੍ਹਾਂ ਹੀ ਲਿਖ ਦਿੱਤਾ। ਅੰਕਲ ਪੁਲਿਸ ਵਿੱਚ ਤਾਂ ਮੁੰਬਈ ਚੱਲਦੇ ਆਂ। ਓਕੇ, ਉੱਥੇ ਮੇਰੀ ਦੋਸਤ ਤੇ ਉਹਨਾਂ ਦੀ ਫੈਮਿਲੀ ਆ, ਉੱਥੇ ਪਹਿਲਾਂ ਵਿਆਹ ਕਰਾਂਗੇ, ਫਿਰ ਉਹਨਾਂ ਦੇ ਕੋਲ ਰਹਾਂਗੇ, ਮਜ਼ਾ ਆ ਜਾਵੇਗਾ। ਸਹੇਲੀ, ਨਹੀਂ ਯਾਰ, ਇਸ ਤਰ੍ਹਾਂ ਕਿਵੇਂ? ਮਤਲਬ ਆਪਾਂ ਹੋਟਲ ਵਿੱਚ ਰਵਾਂਗੇ ਨਾ। ਤੇ ਵਿਆਹ? ਯਾਰ ਚਾਰ ਲੋਕਾਂ ਦੇ ਵਿੱਚ ਵਿਆਹ ਕਰਨਾ ਵੀ ਤਾਂ ਜ਼ਰੂਰੀ ਆ ਨਾ। ਯਾਰ ਵਿਆਹ ਤਾਂ ਹੋ ਹੀ ਜਾਣਾ, ਮਤਲਬ ਉੱਥੇ ਇੱਕ ਦੂਜੇ ਦੇ ਹੋਵਾਂਗੇ, ਇਸੇ ਤਰ੍ਹਾਂ 2 ਤੋਂ 3। ਮਤਲਬ ਯਾਰ ਉੱਥੇ ਤਾਂ ਤੇਰੇ ਮੰਮੀ ਪਾਪਾ ਨੂੰ ਵੀ ਮੰਨਣਾ ਹੀ ਪੈਣਾ। ਕਿਉਂ ਸ਼ਰਨ? ਲੱਗਦਾ ਪਾਪਾ ਆ ਗਏ, ਬਾਅਦ ਚੋਂ ਗੱਲ ਕਰਦੇ ਆਂ। ਸੋਨੀ ਨੇ ਫੋਨ ਬੰਦ ਕਰ ਦਿੱਤਾ ਤੇ ਰੋਣ ਲੱਗੀ। ਕੀ ਹੋਇਆ? ਇਹੀ ਤਾਂ ਕੌੜਾ ਸੱਚ ਆ ਇਸ ਜਾਦੂਈ ਦੁਨੀਆ ਦਾ, ਇਹ ਸੁਪਨਿਆਂ ਦੀ ਦੁਨੀਆ। ਇੱਥੇ ਬਨਾਵਟੀ ਸੁਪਨੇ ਦਿਖਾ ਕੇ ਬੇਵਕੂਫ ਬਣਾਇਆ ਜਾਂਦਾ ਤੇ ਖੁਦ ਨੂੰ ਅਜਿਹੀ ਦੁਨੀਆ ਵਿੱਚ ਦੇਖਣ ਦੀ ਚਾਹਤ, ਅਜਿਹਾ ਸੱਚ ਹੁੰਦੇ ਹੋਏ ਦੇਖਣ ਦੀ ਲਾਲਸਾ ਇੱਕ ਫਿਤੂਰ ਬਣ ਕੇ ਸਿਰ ਤੇ ਨੱਚਦੀ ਰਹਿੰਦੀ ਆ।
ਸੋਨੀ, ਇਹੋ ਜਿਹੀਆਂ ਬਚਕਾਨੀਆਂ ਹਰਕਤਾਂ ਨਾਲ ਪਤਾ ਹੀ ਨਹੀਂ ਕਿੰਨੀਆਂ ਕੁੜੀਆਂ ਆਪਣੇ ਆਪ ਨੂੰ ਬਰਬਾਦੀ ਦੇ ਉਸ ਮੋੜ ਤੇ ਲੈ ਜਾਂਦੀਆਂ ਹਨ ਜਿੱਥੇ ਸਿਰਫ ਤੇ ਸਿਰਫ ਹਨੇਰਾ ਹੁੰਦਾ। ਆਪਣੇ ਆਪ ਨੂੰ ਦੋਸ਼ ਦਿੰਦੇ ਹੋਏ ਬਾਕੀ ਜ਼ਿੰਦਗੀ ਵੀ ਬਰਬਾਦ ਕਰ ਲੈਂਦੀਆਂ। ਸੋਨੀ, ਸਾਡੇ ਮਾਤਾ-ਪਿਤਾ ਬਚਪਨ ਤੋਂ ਹੀ ਸਾਡੇ ਚੰਗੇ ਲਈ ਹੀ ਹਰ ਕੋਸ਼ਿਸ਼ ਕਰਦੇ ਹਨ, ਪਰ ਅਸੀਂ ਵੱਡੇ ਹੋ ਕੇ ਨਾਦਾਨੀ ਵਿੱਚ, ਇਹਨਾਂ ਕਲਪਨਾਵਾਂ ਦੀ ਦੁਨੀਆ ਦੇ ਫਤੂਰ ਵਿੱਚ ਉਹਨਾਂ ਦੇ ਦਿੱਤੇ ਪਿਆਰ ਤੇ ਸਮਰਪਣ ਨੂੰ ਭੁੱਲ ਜਾਂਦੇ ਹਾਂ ਤੇ ਇਹੋ ਜਿਹੀਆਂ ਨਾਦਾਨੀਆਂ ਭਰੇ ਕਦਮ ਚੁੱਕ ਲੈਂਦੇ ਹਾਂ। ਹੁਣ ਸੋਚ, ਕੀ ਤੂੰ ਅਜਿਹੇ ਇਨਸਾਨ ਨਾਲ ਖੁਸ਼ ਰਹੇਂਗੀ ਜੋ ਸਿਰਫ ਤੇਰੇ ਪੈਸੇ ਤੇ ਤੇਰੇ ਸਰੀਰ ਦੇ ਲਈ ਤੇਰੇ ਨਾਲ ਜੁੜਨਾ ਚਾਹੁੰਦਾ? ਕੱਲ੍ਹ ਜੇਕਰ ਉਹ ਤੈਨੂੰ। ਬਸ ਬਸ ਕਰੋ ਗਗਨ, ਮੈਨੂੰ ਮਾਫ ਕਰ ਦਿਓ, ਪਲੀਜ਼ ਮੈਨੂੰ ਮਾਫ ਕਰ ਦਿਓ। ਮੈਂ ਸੱਚੀ ਬਹੁਤ ਵੱਡੀ ਗਲਤੀ ਕਰਨ ਜਾ ਰਹੀ ਸੀ। ਮੈਂ ਆਪਣੀ ਹੱਸਦੀ ਖੇਡਦੀ ਦੁਨੀਆ ਨੂੰ ਛੱਡ, ਆਪਣੇ ਚੰਗੇ ਜੀਵਨ ਸਾਥੀ, ਚੰਗੇ ਪਤੀ, ਚੰਗੇ ਦੋਸਤ ਨੂੰ ਛੱਡ ਕੇ ਇੱਕ ਪਾਗਲਪਨ ਦੇ ਫਿਤੂਰ ਵਿੱਚ, ਛੀ ਛੀ, ਆਪਣੀ ਫੁੱਲਾਂ ਵਰਗੀ ਬੇਟੀ ਦੇ ਬਾਰੇ ਵਿੱਚ ਵੀ ਨਹੀਂ ਸੋਚਿਆ। ਮੈਂ ਕਿੰਨੀ ਸੈਲਫਿਸ਼ ਹਾਂ, ਕਹਿ ਕੇ ਉਹ ਰੋਣ ਲੱਗੀ। ਸੋਨੀ, ਸਵੇਰ ਦੇ 7 ਵੱਜ ਚੁੱਕੇ ਹਨ। ਤੂੰ ਮੈਨੂੰ 10 ਵਜੇ ਤੱਕ ਦਾ ਸਮਾਂ ਦਿੱਤਾ ਸੀ ਨਾ? ਤੂੰ ਫੈਸਲਾ ਕਰਨ ਦੇ ਲਈ ਅਜੇ ਵੀ ਤੇਰੇ ਕੋਲ 3 ਘੰਟੇ ਹਨ। ਨਹੀਂ ਚਾਹੀਦੇ ਮੈਨੂੰ ਕੋਈ 3 ਘੰਟੇ। ਮੈਂ ਜਾਣ ਚੁੱਕੀ ਹਾਂ ਕਿਹੜਾ ਅਨਮੋਲ ਖਜ਼ਾਨਾ ਮੈਂ ਗਵਾ ਰਹੀ ਸੀ। ਤੁਸੀਂ, ਆਪਣੀ ਬੇਟੀ, ਇਹੀ ਮੇਰਾ ਅਨਮੋਲ ਖਜ਼ਾਨਾ ਹੈ। ਤੁਸੀਂ ਜਿਹੋ ਜਿਹੇ ਵੀ ਹੋ, ਬਹੁਤ ਚੰਗੇ ਹੋ। ਕੋਈ ਛਲ ਕਪਟ ਨਹੀਂ ਤੁਹਾਡੇ ਵਿੱਚ। ਮੇਰੇ ਸਿਰ ਤੋਂ ਇਹ ਕਲਪਨਾ ਦੀ ਦੁਨੀਆ ਦਾ ਫਤੂਰ ਉਤਰ ਚੁੱਕਿਆ ਗਗਨ, ਮੈਨੂੰ ਮਾਫ ਕਰ ਦਿਓ, ਕਹਿ ਕੇ ਉਹ ਗਗਨ ਦੇ ਪੈਰਾਂ ਵਿੱਚ ਦੁਬਾਰਾ ਡਿੱਗ ਪਈ ਤੇ ਗਗਨ ਨੇ ਸੋਨੀ ਨੂੰ ਆਪਣੇ ਸੀਨੇ ਨਾਲ ਲਾ ਲਿਆ। ਉਮੀਦ ਕਰਦੀ ਹਾਂ ਕਹਾਣੀ ਚੰਗੀ ਲੱਗੀ ਹੋਵੇਗੀ। ਇੱਕ ਲਾਈਕ ਕਰ ਦਿਓ ਤਾਂ ਕਿ ਮੈਨੂੰ ਪਤਾ ਲੱਗ ਸਕੇ, ਤੇ ਸੋਨੀ ਦੇ ਇਸ ਫੈਸਲੇ ਨਾਲ ਸਹਿਮਤ ਹੋ ਤਾਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਜ਼ਿਆਦਾ ਚੰਗੀ ਲੱਗੀ ਦੋਸਤਾਂ ਨਾਲ ਵੀ ਸ਼ੇਅਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਵੋ ਹਰ ਰੋਜ਼ ਨਵੀਆਂ ਤੇ ਦਿਲ ਨੂੰ ਛੋਹ ਜਾਣ ਵਾਲੀਆਂ ਕਹਾਣੀਆਂ ਸੁਣਨ ਲਈ। ਕਿਰਪਾ ਕਰਕੇ ਚੈਨਲ ਦੀਆਂ ਕਹਾਣੀਆਂ ਨੂੰ ਕਾਪੀ ਕਰਕੇ ਕਿਸੇ ਹੋਰ ਚੈਨਲ ਤੇ ਨਾ ਪਾਇਆ ਜਾਵੇ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।